ਇਹ ਮੰਡੀ 'ਚੋਂ ਭਾਈ ਟੁੱਟੀ ਹੈ ਤਾਂ ਡਿੱਗ ਗਈ।
ਧਾਂਕਾ ਦੀ ਬੋਰੀਆਂ ਹੀ ਡਿੱਗੀ ਸੀ?
ਹਾਂਜੀ।
ਐਨੂੰ ਵੇਖੋ ਜੀ।
ਅੱਠ ਦਸ ਮਹੀਨੇ ਹੋ ਗਏ ਭਾਈ।
ਇਸ ਤਰ੍ਹਾਂ ਮੰਜੇ ਤੇ ਪਿਆ ਨੂੰ?
ਹਾਂਜੀ।
ਇਲਾਜ ਭਾਈ ਅੱਗੇ ਕਰਵਾਇਆ, ਫੇਰ ਦੁਬਾਰੇ ਉਹ ਫੇਰ ਹੋ ਗਈ ਲੱਤ ਟੁੱਟ।
ਇਲਾਜ ਭਾਈ ਕੋਈ ਹੱਥ ਹੀ ਬਾਂਹ ਹੀ ਨਹੀਂ ਫੜਾਉਣ ਡਿਆ ਸਾਨੂੰ ਤੇ ਕੀ ਕਰ ਸਕਦੇ।
ਤੇ ਕਿੰਨੇ ਬੱਚੇ ਕਿੰਨੇ ਨੇ?
ਚਾਰ।
ਤੇ ਚਲੋ ਆਪਾਂ ਆਨੇ ਆ ਕਿ ਥੋੜ੍ਹੀ ਬਹੁਤੀ ਇਹਨਾਂ ਦੀ ਮਦਦ ਕੋਈ ਕਰਨ, ਹੱਥ ਪੱਥਾ ਪਾਉਣ, ਕਿਉਂਕਿ ਬਾਹਲੇ ਗਰੀਬ ਆ ਇਹ।
ਹੁਣ ਇਹੋ ਵੀ ਸਾਨੂੰ ਮੰਜੇ ਤੇ ਨੂੰ ਉਠਾ ਦੇਣ ਤੇ ਬਸ ਸਾਨੂੰ ਇੰਨਾ ਹੀ ਬਹੁਤ ਹੈ।
ਤੇ ਇਹ ਇਲਾਜ ਕਿਉਂ ਨਹੀਂ ਕਰਾਉਂਦੇ?
ਸਰ, ਪੈਸਾ ਧੇਲਾ ਨਹੀਂ ਹੈਗਾ ਤੇ ਇਲਾਜ ਵਿਚਾਰੇ ਗਰੀਬ ਕੀ ਕਰਾਉਣ।
ਤੇ ਕੀ ਗੱਲ ਲੰਮੇ ਪਏ ਮੰਜੇ ਤੇ ਜੀ?
ਭਾਈ ਯਾਰ, ਤਿੰਨ ਚਾਰ ਧੀਆਂ ਦਾ ਲੱਤ ਟੁੱਟੀ, ਮੰਜੇ 'ਤੇ ਬਿਠਾ ਦੋ।
ਕੀ ਹੋਇਆ ਕੀ, ਕਿਸ ਤਰ੍ਹਾਂ ਟੁੱਟੀ ਲੱਤ?
ਇਹ ਮੰਡੀ 'ਚੋਂ ਭਾਈ ਟੁੱਟੀ ਹੈ ਤਾਂ ਡਿੱਗ ਗਈ।
ਧਾਂਕਾ ਦੀ ਬੋਰੀਆਂ ਹੀ ਡਿੱਗੀ ਸੀ?
ਹਾਂਜੀ।
ਤੇ ਇਲਾਜ ਨਹੀਂ ਕਰਵਾਇਆ?
ਇਲਾਜ ਭਾਈ ਅੱਗੇ ਕਰਵਾਇਆ, ਫੇਰ ਦੁਬਾਰੇ ਉਹ ਫੇਰ ਹੋ ਗਈ ਲੱਤ ਟੁੱਟ।
ਫੇਰ ਟੁੱਟ ਗਈ?
ਹਾਂਜੀ।
ਉਸੇ ਥਾਂ ਤੋਂ ਹੀ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਭਾਈ ਮੈਨੂੰ ਮੰਜੇ 'ਤੇ ਉਠਾ ਦੇ ਇੰਨਾ ਬੜਾ।
ਕਿੰਨਾ ਚਿਰ ਹੋ ਗਿਆ ਮੰਜੇ ਤੇ ਤੁਹਾਨੂੰ?
ਸਾਲ ਹੋ ਗਿਆ ਭਾਈ।
ਇਸ ਤਰ੍ਹਾਂ ਮੰਜੇ ਤੇ ਰੜਕਦੇ ਨੂੰ?
ਹਾਂਜੀ।
ਤੇ ਕੋਈ ਕਿਸੇ ਸਰਪੰਚ ਨੇ ਜਾਂ ਕਿਸੇ ਨੇ ਕੋਈ ਨੇ ਨਹੀਂ ਕੋਈ ਸਹਾਇਤਾ ਕੀਤੀ?
ਕਿਸੇ ਨੇ ਭਾਜੀ ਕੀਤੀ ਹੈ।
ਕਿਹੜਾ ਪਿੰਡ ਕਿਹੜਾ?
ਬਾਸਰ ਕੇ।
ਹਾਂਜੀ, ਕੀ ਗੱਲ ਕੀ ਹੋਈ ਆ ਵੀਰ ਨੂੰ ਜੀ? ਐਨੂੰ ਵੇਖੋ।
ਵੀਰ ਨੂੰ ਲੱਤ ਟੁੱਟ ਗਈ ਤੇ ਮੰਡੀ 'ਚ ਧਾਂਗ ਡੇ ਪਈ ਉੱਤੇ।
ਕਿੰਨਾ ਚਿਰ ਹੋ ਗਿਆ ਜੀ? ਐਨੂੰ ਵੇਖੋ ਜੀ।
ਅੱਠ ਦਸ ਮਹੀਨੇ ਹੋ ਗਏ ਭਾਈ।
ਇਸ ਤਰ੍ਹਾਂ ਮੰਜੇ ਤੇ ਪਿਆ ਨੂੰ?
ਹਾਂਜੀ।
ਤੇ ਕੀ ਗੱਲ ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਭਾਜੀ ਕੋਈ ਹੱਥ ਹੀ ਬਾਂਹ ਹੀ ਨਹੀਂ ਫੜਾਉਣ ਡਿਆ ਸਾਨੂੰ ਤੇ ਕੀ ਕਰ ਸਕਦੇ।
ਤੇ ਕਿੰਨੇ ਬੱਚੇ ਕਿੰਨੇ ਨੇ?
ਚਾਰ।
ਅੱਛਾ, ਹੁਣ ਕੀ ਮੰਗ ਕੀ ਕਰਦੇ ਜੀ?
ਹੁਣ ਇਹੋ ਵੀ ਸਾਨੂੰ ਮੰਜੇ ਤੇ ਨੂੰ ਉਠਾ ਦੇਣ ਤੇ ਬਸ ਸਾਨੂੰ ਇੰਨਾ ਹੀ ਬਹੁਤ ਹੈ।
ਇਲਾਜ ਦੀ ਮੰਗ ਕਰਦੇ?
ਹਾਂਜੀ।
ਇਹ ਸਾਡੇ ਗਵਾਂਢ ਵੀ ਨੇ।
ਤੇ ਕਦੋਂ ਦੇ ਆ ਮੰਜੇ ਤੇ ਜੀ?
ਇਹਨਾਂ ਨੂੰ ਹੋ ਗਏ ਨੇ ਕਾਫੀ ਟਾਈਮ ਹੋ ਚੱਲਿਆ ਵਾ। ਤੇ ਚਲੋ ਆਪਾਂ ਆਨੇ ਆ ਕਿ ਥੋੜ੍ਹੀ ਬਹੁਤੀ ਇਹਨਾਂ ਦੀ ਮਦਦ ਕੋਈ ਕਰਨ, ਹੱਥ ਪੱਥਾ ਪਾਉਣ, ਕਿਉਂਕਿ ਬਾਹਲੇ ਗਰੀਬ ਆ ਇਹ।
ਤੇ ਇਹ ਇਲਾਜ ਕਿਉਂ ਨਹੀਂ ਕਰਾਉਂਦੇ?
ਸਰ, ਪੈਸਾ ਧੇਲਾ ਨਹੀਂ ਹੈਗਾ ਤੇ ਇਲਾਜ ਵਿਚਾਰੇ ਗਰੀਬ ਕੀ ਕਰਾਉਣ।
ਹੁਣ ਕੀ ਮੰਗ ਕਰਦੇ ਸਮਾਜ ਸੇਵੀਆਂ ਤੋਂ?
ਮੰਗ ਇਹਨਾਂ ਦੇ ਹੱਥ ਹੱਥ ਜੋੜ ਕੇ ਹੀ ਬੇਨਤੀ ਆ ਕਿ ਚਲੋ ਜਿੰਨੇ ਜੋਗੇ ਹੈਗੇ ਸਾਰੇ ਆਪਣੇ ਭੈਣ ਭਰਾ ਹੱਥ ਪੱਥੀ ਥੋੜ੍ਹੇ ਬਹੁਤੇ ਚਲੋ ਕਰਨ, ਮਦਦ ਕਰਨ ਇਹਨਾਂ ਦੀ, ਵੀ ਚਲੋ ਥੋੜ੍ਹੇ ਬਹੁਤੇ ਪੈਸੇ ਦੇਣ, ਚਲੋ ਗਰੀਬ ਮੰਜੇ ਤੋਂ ਉੱਠ ਜੂ, ਇਲਾਜ ਹੋ ਜੂ ਵਿਚਾਰੇ ਦਾ।